ਦੋ ਸ਼ਬਦ ਅੱਜ ਕੱਲ੍ਹ ਦੀ ਯਾਰੀ ਤੇ ਤੁਸੀਂ ਕੀ ਕਹਿਣਾ ਚਾਹੋਗੇ? ਦੋ ਸ਼ਬਦ।
ਮਤਲਬੀ ਯਾਰ ਹੈ ਅੱਜ ਕੱਲ੍ਹ ਸਾਰੇ।
ਓਏ ਹੋਏ, ਦਿਲ ਤੇ ਸੱਟ ਵੱਜੀ ਲੱਗਦੀ ਐ।
ਹਾਂ।
ਹੋਊਗਾ 35 ਕਿਲੋ ਭਾਰ ਨਾ?
ਹਾਂ, 45 ਕਿਲੋ, 45।
ਇੱਕ ਕੁਇੰਟਲ? ਇੱਕ ਕੁਇੰਟਲ। ਹਾਂ ਬਈ, ਫੋਨ ਨਹੀਂ ਚੱਕਦਾ, ਕਿੱਥੇ ਬਿਜੀ ਸੀਗਾ? ਮਿਲਦੇ ਆ ਫਿਰ। ਦੱਸ ਦੇ ਚਾਹ ਪਾਣੀ।
ਬਸ ਜੀ, ਮਿਹਰਬਾਨੀ।
ਮੈਂ ਨਾਨਕੇ ਆਇਆ, ਤੂੰ ਨਹੀਂ। ਮੈਨੂੰ ਤਾਂ ਕੀ ਪੁੱਛਣਾ ਸੀਗਾ।
ਨਹੀਂ ਨਹੀਂ, ਮੈਂ ਪੁੱਛ ਲੈਂਦਾ।
ਮੁੰਡੇ ਦਾ ਰਿਸ਼ਤਾ ਹੋ ਗਿਆ ਪੱਕਾ ਤੇ ਮੁੰਡੇ ਦੇ ਚਿਹਰੇ ਤੇ ਤੁਸੀਂ ਖੁਸ਼ੀ ਵੇਖੋ ਯਾਰ, ਹੋਰ ਗੱਲਾਂ ਦੀਆਂ ਗੱਲਾਂ। ਕਿਵੇਂ, ਕੀ ਆ ਰਹੇ ਸੀ?
ਭਾਨੀ ਮਾਰਨ ਵਾਲੇ ਬੰਦਾ ਹੁੰਦਾ ਜੀ।
ਅੱਛਾ, ਕਿਹੜੀ ਗੱਲ ਪਿੱਛੇ?
party ਤਾਂ ਕਰਦਾ ਨਹੀਂ, ਕਹਿੰਦਾ ਮੈਂ ਖਵਾਉਂਗਾ, ਕੁਛ ਖਵਾਇਆ ਤਾਂ ਨਹੀਂ ਹੈ।
ਕਾਹਦੀਆਂ ਨੇ ਯਾਰੀਆਂ ਲਿਫਾਫੇ ਖਾਲੀ ਬਈ, ਐਵੇਂ ਚੁੱਕੀ ਫਿਰਦੇ ਭਾਰ ਬਣਦਾ।
ਹਾਂ।
ਸਤਿ ਸ੍ਰੀ ਅਕਾਲ ਜੀ, ਹੋਰ ਤਕੜੀ ਸਿਹਤ ਜੀ?
ਉਹ ਸੱਚ, ਉਹ ਪਰਮੇਸ਼ਰ ਜਿਸ ਦਾ ਗਿਆਨ।
ਤੇ ਬਹੁਤ ਜਲਦੀ ਉਹ ਆਪਦਾ ਜਿਹੜਾ ਚੈਨਲ ਆ ਦੂਰੀ ਖੜਾ ਕਰ ਰਹੇ ਆ ਤੇ ਬਹੁਤ ਘੈਂਟ video ਹੁੰਦੀਆਂ ਸੀ ਪਹਿਲਾਂ ਵੀ ਉਹਨਾਂ ਦੀਆਂ ਤੇ ਹੁਣ ਵੀ ਬਹੁਤ ਵਧੀਆ video ਬਣਾਉਣਗੇ। ਕੋਸ਼ਿਸ਼ ਕਰਿਆ ਕਰੋ ਦਰਖਤ ਦੇ ਥੱਲੇ ਕੋਈ ਪਾਣੀ ਪੂਣੀ ਕਸ਼ਤੀ 'ਚ ਪਾ ਕੇ ਰੱਖ ਦਿਆ ਕਰੋ, ਤਾਂ ਜੋ ਜਿਹੜੇ ਪੰਛੀ ਹੈ ਉਹ ਵੀ ਪਾਣੀ ਪੀ ਸਕਣ। ਹੁਣ ਗਾਂਹ ਨੂੰ ਗਰਮੀ ਵਧਣੀ ਵਧਣੀ ਹੈ। Waheguru ਸੱਚੇ ਪਾਤਸ਼ਾਹ।
ਸੁਆਮੀ ਸੋ ਮਨ ਵਿਸਾਰੇ, ਕਹੈ ਨਾਨਕ ਮਨ ਮੇਰੇ ਸਦਾ ਰਹੋ ਹਰਿ।
ਅੱਜ ਅਸੀਂ ਆਏ ਹਾਂ ਜੀ ਭੋਗ ਤੇ, ਤੇ ਜਾ ਕੇ ਲਵਾਉਣੇ ਆ gurughar ਹਾਜ਼ਰੀ, ਨਾਲੇ ਟੇਕਦੇ ਆ ਮੱਥਾ।
ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰੈ, ਘਰ ਤਾਂ ਤੇਰੈ ਸਭ ਕਿਛੈ ਜਿਤ ਵੇਲੇ ਸੋ ਪਾਵੈ, ਸਦਾ ਸਿਫਤ ਸਲਾਹ ਤੇਰੀ ਨਾਮ।
Waheguru ਸੱਚੇ ਪਾਤਸ਼ਾਹ। ਬਾਕੀ ਗਰਮੀ ਨੇ ਆਗਾਜ਼ ਕਰਤਾ, ਟੈਂਪਰੇਚਰ ਤੇ ਵਾਹਵਾ ਲੱਗਦਾ। ਤੇ ਬਸ ਹੁਣ ਜਿਹੜੇ ਹਿਸਾਬ ਨਾਲ ਗਰਮੀ ਵਧੀ ਜਾਂਦੀ ਹੈ, ਮੈਨੂੰ ਲੱਗਦਾ ਵੀ ਲੋਕ ਏਸੀ ਉਸੀ ਵੀ ਛੇਤੀ ਛੱਡ ਲੈਣਗੇ। ਤਾਂ ਕਰਕੇ ਆਣਾ ਉਹਨਾਂ ਵੱਧ ਤੋਂ ਵੱਧ ਦਰਖਤ ਲਗਾਓ, ਵੱਧ ਤੋਂ ਵੱਧ ਦਰਖਤ ਲਗਾਓ। ਹਾਂ, ਇੱਕ ਗੱਲ ਹੋਰ ਹੈ, ਮੇਰੀ ਬੇਨਤੀ ਹੈ, ਜੋ ਵੀ ਭਾਵੇਂ ਬੱਚਾ ਭਾਵੇਂ ਵੱਡਾ, ਕੋਸ਼ਿਸ਼ ਕਰਿਆ ਕਰੋ ਦਰਖਤ ਦੇ ਥੱਲੇ ਕੋਈ ਪਾਣੀ ਪੂਣੀ ਕਸ਼ਤੀ 'ਚ ਪਾ ਕੇ ਰੱਖ ਦਿਆ ਕਰੋ, ਤਾਂ ਜੋ ਜਿਹੜੇ ਪੰਛੀ ਹੈ ਉਹ ਵੀ ਪਾਣੀ ਪੀ ਸਕਣ। ਹੁਣ ਗਾਂਹ ਨੂੰ ਗਰਮੀ ਵਧਣੀ ਵਧਣੀ ਹੈ ਤੇ ਇਹਨੂੰ ਕੰਟਰੋਲ ਕਰਨ ਦਾ ਇੱਕ ਹੀ ਹੱਲ ਹੈ, ਵੱਧ ਤੋਂ ਵੱਧ ਦਰਖਤ ਲਗਾਓ। ਲਗਾਓ ਨਹੀਂ, ਨਾਲ ਉਹਨਾਂ ਨੂੰ ਵੱਡੇ ਵੀ ਕਰੋ, ਸਾਂਭੋ ਵੀ, ਕੋਈ 2-3 ਮਹੀਨੇ ਉਹਨਾਂ ਦੀ ਕੇਅਰ ਕਰੋ, ਉਹਨਾਂ ਨੂੰ ਸਮੇਂ ਸਿਰ ਪਾਣੀ ਪਾਇਆ ਜਾਵੇ। ਤੇ ਨਹੀਂ ਤੁਸੀਂ ਹਾਲ ਆਉਣ ਵਾਲੇ ਦਿਨਾਂ 'ਚ ਵੇਖ ਲਿਓ, ਸਮਾਂ ਰਾਜਸਥਾਨ ਨੂੰ ਠੰਡ ਹੋਈ ਜਾਂਦੀ ਹੈ। ਉੱਧਰ ਹੁਣ ਮੈਂ ਗਿਆ ਸੀਗਾ, ਬੜੇ ਵਧੀਆ ਤਰੀਕੇ ਨਾਲ ਖੇਤੀ ਕਰ ਰਹੇ ਆ ਉਹ ਫੁਹਾਰੇ ਲਾ ਕੇ, ਤੇ ਬੜੇ ਵਧੀਆ ਬਾਗ ਹੈ ਜਿਵੇਂ ਤੁਹਾਨੂੰ ਦਿਖਾਇਆ ਅਨਾਰਾਂ ਦੇ। ਤੇ ਆਪਣੇ ਗਰਮੀ ਵੱਧ ਰਹੀ ਹੈ ਤੇ ਤਾਂ ਕਰਕੇ ਇਹਨੂੰ ਕੰਟਰੋਲ ਕਰਨਾ ਬਹੁਤ ਜ਼ਰੂਰੀ ਹੈ। ਹੁਣ ਤਾਂ ਦੁਬਈ ਵਰਗੇ ਮੁਲਕਾਂ ਨੇ ਵੀ ਕੰਟਰੋਲ ਕਰ ਲਿਆ। ਤੇ ਆਪਣੇ ਟੈਂਪਰੇਚਰ ਹੁਣ ਤੁਸੀਂ ਚੈੱਕ ਕਰ ਲਓ ਅੱਜ ਦਾ ਕੀ ਹੈ, ਬਹੁਤ ਬੁਰਾ ਹਾਲ ਹੈ। ਤਾਂ ਕਰਕੇ ਸਾਰਿਆਂ ਨੂੰ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਵੱਧ ਤੋਂ ਵੱਧ ਦਰਖਤ ਲਗਾਓ ਤੇ ਉਹਨਾਂ ਨੂੰ ਸਾਂਭੋ, ਸਾਂਭ ਕੇ ਵੱਡੇ ਕਰੋ। ਉਹ ਜਿਵੇਂ ਉਹ ਆਂਦੀ ਨਾ ਤੁਹਾਨੂੰ ਬੋਰਡ, ਆਰੇ ਹੁੰਦੇ ਨਾ ਇੱਕ ਮਾਂ ਬੋਹੜ ਦੀ ਛਾਂ, ਤੇ ਬਹੁਤ ਠੰਡੀ ਛਾਂ ਹੁੰਦੀ ਇਹਦੀ। ਇਹਦੇ ਥੱਲੇ ਬਜ਼ੁਰਗ ਤਾਸ਼ ਖੇਡਦੇ ਆ, ਨਜ਼ਾਰਾ ਆ ਜਾਂਦਾ। ਪੂਰੀ ਫੁੱਲ ਗਰਮੀ ਦੇ ਵਿੱਚ ਵੀ ਮਤਲਬ ਪਸੀਨਾ ਨਹੀਂ ਆਉਂਦਾ ਬੰਦੇ ਨੂੰ, ਇੰਨੀਆਂ ਠੰਡੀਆਂ ਛਾਵਾਂ ਹੁੰਦੀਆਂ ਵੱਡੇ ਵੱਡੇ ਦਰਖਤਾਂ ਦੀਆਂ। ਆ ਪਿੱਪਲ ਆ ਪੱਟਣ ਲੱਗੇ ਤਾਂ ਆਪਾਂ ਮਿੰਟ ਮਾਰਦੇ ਆ, ਤੇ ਇਹਨੂੰ ਵੱਡੇ ਹੋਣ 'ਚ ਬਹੁਤ ਸਾਲ ਲੱਗ ਜਾਂਦੇ ਆ, ਬਹੁਤ ਸਾਲ। ਕਈਆਂ ਦੇ ਜ਼ਿੰਦਗੀ ਲੰਘ ਜਾਂਦੀ ਆਪਣੀ। ਤਾਂ ਕਰਕੇ ਇਹਨਾਂ ਦੀ ਕੇਅਰ ਕਰੋ। ਇਹ ਵੀ ਨਾ ਬਸ ਸਮਝ ਲਓ ਕੁਦਰਤੀ ਚੀਜ਼ਾਂ ਆ, ਤੇ ਜਿਹੜੀਆਂ ਬੰਦਾ ਇੱਕ ਵਾਰੀ ਜ਼ਿੰਦਗੀ 'ਚ ਵੇਂਹਦਾ। ਜੇ ਤੁਸੀਂ ਅੱਜ ਲਾਓਗੇ ਵੱਡਾ ਦਰਖਤ, ਪਤਾ ਨਹੀਂ ਕਿੰਨੇ ਸਾਲਾਂ ਬਾਅਦ ਉਹਨੇ ਵੱਡਾ ਹੋਣਾ। ਚਲੋ ਹੁਣ ਚੱਲਦੇ ਹਾਂ ਗੁਰੂ ਘਰ, ਲਵਾਉਣੇ ਹਾਜ਼ਰੀ। ਸਤਿਨਾਮ ਵਾਹਿਗੁਰੂ ਸੱਚੇ ਪਾਤਸ਼ਾਹ।
ਉਹ ਸੱਚ, ਉਹ ਪਰਮੇਸ਼ਰ ਜਿਸ ਦਾ ਗਿਆਨ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਗੁਰਬਾਣੀ ਵਿੱਚ ਦਿੱਤਾ ਜਾ ਰਿਹਾ ਹੈ। ਸਾਡਾ ਪਿਤਾ ਇੱਕ ਏ, ਇੱਕ ਤੋਂ ਅਸੀਂ ਸਾਰੇ ਪੈਦਾ ਹੋਏ ਹਾਂ, ਜਿਸ ਨੂੰ ਸੱਚ ਕਹਿ ਦਿੱਤਾ ਹੈ, ਅਕਾਲ ਪੁਰਖ ਕਹਿ ਦਿੱਤਾ, ਵਾਹਿਗੁਰੂ ਕਹਿ ਦਿੱਤਾ ਹੈ। ਅਨੇਕਾਂ ਹੀ ਨਾਮ ਨੇ ਗੁਰਬਾਣੀ ਵਿੱਚ ਪਰਮੇਸ਼ਰ ਦੇ ਦਿੱਤੇ ਨੇ। ਤੇ ਮਹਾਰਾਜ ਸਾਨੂੰ ਸਮਝਾਉਂਦੇ ਜਿਤ ਵਰਤੇ ਸੋ ਜਨ ਜਿੱਥੇ ਬਖਸ਼ਿਸ਼ ਕਰਦਾ ਹੈ ਪਾਤਸ਼ਾਹ ਕਹਿੰਦੇ
ਸੋਨੂੰ ਬੁਲਾਉਣੇ ਆ ਜੀ ਆਪਣੇ ਯਾਰ ਨਾਲ, ਸਿੱਖ ਵਾਲੇ ਦੇ ਨਾਲ। ਕੀ ਹਾਲ ਹੈ ਜੀ?
ਠੀਕ ਹੈ ਜੀ, ਹੋਰ ਠੀਕ ਹੋ?
ਤੇ ਮਹਾਰਾਜ ਕਹਿੰਦੇ ਇਹ
ਹਾਂਜੀ, ਦੋ
ਕਿਹੜਾ ਹੈ?
ਸਾਨੂੰ ਸਾਰਿਆਂ ਨੂੰ ਦੁਬਾਰਾ ਦੇ ਕੇ ਜਿਉਂਦਾ ਰੱਖਦੇ।
ਸ਼ਬਦ ਅੱਜ ਕੱਲ੍ਹ ਦੀ ਯਾਰੀ ਤੇ ਤੁਸੀਂ ਕੀ ਕਹਿਣਾ ਚਾਹੋਗੇ? ਦੋ ਸ਼ਬਦ।
ਮਤਲਬ ਹੀ ਯਾਰ ਹੈ ਅੱਜ ਕੱਲ ਸਾਰੇ।
ਇੱਕ ਤੋਂ ਅਸੀਂ ਸਾਰੇ ਪੈਦਾ ਹੋਏ ਹਾਂ, ਇੱਕ ਦੇ ਅਸੀਂ ਸਾਰੇ ਬੱਚੇ ਹਾਂ।
ਓਏ ਹੋਏ, ਦਿਲ ਤੇ ਸੱਟ ਵੱਜੀ ਲੱਗਦੀ ਐ।
ਹਾਂ
ਏਕ ਪਿਤਾ ਏਕ ਹੈ, ਸਾਰੇ ਅਸੀਂ ਉਸਦੇ ਬੱਚੇ।
ਸਹੀ ਗੱਲ ਆ ਤੇਰੀ। ਕਾਹਦੀਆਂ ਨੇ ਯਾਰੀਆਂ ਲਿਫਾਫੇ ਖਾਲੀ ਬਈ,
ਹਾਂ।
ਅਵਲ ਅੱਲਾ ਨੂਰ ਉਪਾਇਆ,
ਐਵੇਂ ਚੁੱਕੀ ਫਿਰਦੇ ਭਾਰ ਮਨ ਦਾ ਬੱਬੂ ਮਾਨ ਦੇ ਕਹਿਣ ਨੂੰ।
ਹੂੰ, ਸਹੀ ਆਖਿਆ, ਵਧੀਆ
ਕੁਦਰਤ ਕੇ ਸਭ ਬੰਦੇ,
ਸਹੀ ਗੱਲ, ਯੂਜ਼ ਐਂਡ
ਆਖਿਆ ਬੰਦੇ ਨੇ।
ਏਕ ਨੂਰ ਤੇ ਸਭ ਜਗ ਉਪਜਿਆ,
ਥਰੋ ਹੈ ਅੱਜ ਕੱਲ੍ਹ ਇਹ ਸਿਸਟਮ ਚੱਲਦਾ।
ਹੂੰ।
ਕੌਣ ਭਲੇ ਕੋ ਮੰਦੇ।
ਸਹੀ ਗੱਲ ਆ। ਹੋਰ ਸੈੱਟ ਹੋ?
ਇੱਕ ਤੋਂ
ਵਧੀਆ ਵਧੀਆ।
ਦਿਲ ਕਰੜਾ ਰੱਖਿਆ ਕਰ,
ਅਸੀਂ ਪੈਦਾ ਹੋਏ ਹਾਂ। ਫਿਰ ਮਹਾਰਾਜ ਕਹਿੰਦੇ ਕਿਹੜੇ ਚੰਗੇ ਨੇ, ਕਿਹੜੇ ਮਾੜੇ ਨੇ।
ਕੋਈ ਗੱਲ ਨਹੀਂ, ਤੁਹਾਡਾ ਹੌਸਲਾ ਹੈਗਾ ਆਪਣੇ ਨੂੰ।
ਆਪਾਂ ਤਾਂ ਨਾਲ ਹੀ ਯਾਰ ਤੇਰੇ।
ਠੀਕ ਹੈ,
ਫਿਰ ਸਾਡਾ ਮਨ ਕਿਉਂ
ਹੋਰ ਠੀਕ ਹੈ?
ਵਧੀਆ ਵਧੀਆ।
ਨਿੰਦਿਆ ਚੁਗਲੀ ਕਰਦਾ ਹੈ, ਕਿਸੇ ਨਾਲ ਈਰਖਾ ਕਰਦਾ ਹੈ, ਦੁਬਿਧਾ ਕਰਦਾ ਹੈ।
ਚਲੋ ਵਾਹਿਗੁਰੂ ਸੱਚੇ ਪਾਤਸ਼ਾਹ।
ਇਹ ਸਾਨੂੰ।
ਹਾਂਜੀ ਦੋਸਤੋ, ਗੁੱਡ ਮਾਰਨਿੰਗ, ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ ਅੱਜ ਦੀ ਨਵੀਂ video 'ਚ। ਉਮੀਦ ਹੈ ਤੁਸੀਂ ਸਾਰੇ ਵਧੀਆ ਹੋਵੋਗੇ, ਤੰਦਰੁਸਤ ਹੋਵੋਗੇ, ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖਣ ਜੀ। ਤੇ ਗੁਰੂ ਘਰ ਜਾਏ ਸੀ, ਬਰਾੜ ਸਾਹਿਬ ਅੱਜ ਗਏ ਹੋਏ ਡੱਬ ਵਾਲੀ, ਤੇ ਕਾਸ਼ਦੀਪ ਨੂੰ ਭਾਲੀ ਜਾਂਦਾ ਮੈਂ, ਤੇ ਕਾਸ਼ਦੀਪ ਨਾਲ ਤੁਹਾਨੂੰ ਰੂਬਰੂ ਕਰਾਉਣੇ ਆ, ਕਿਉਂਕਿ ਬਹੁਤ ਜਲਦੀ ਉਹ ਆਪਦਾ ਜਿਹੜਾ ਚੈਨਲ ਆ ਦੂਰੀਅਰ ਖੜਾ ਕਰ ਰਹੇ ਆ, ਤੇ ਬਹੁਤ ਘੈਂਟ video ਹੁੰਦੀਆਂ ਸੀ ਪਹਿਲਾਂ ਵੀ ਉਹਨਾਂ ਦੀਆਂ, ਤੇ ਹੁਣ ਵੀ ਬਹੁਤ ਵਧੀਆ video ਬਣਾਉਣਗੇ। ਤੇ ਮੈਂ ਘਰੇ ਆਇਆ, ਘਰੇ ਤਾਂ ਹੈ ਨਹੀਂਗਾ, ਪਤਾ ਨਹੀਂ ਕਿੱਥੇ ਹੈ, ਫੋਨ ਲਾਉਣੇ ਆ, ਵੇਟਿੰਗ 'ਚ ਆ ਰਿਹਾ, ਤੇ ਉਹਦੇ ਨਾਲ ਰੂਬਰੂ ਕਰਾਉਣੇ ਆ। ਉਦੋਂ ਬਾਅਦ ਜਾਣਾ ਜੀ ਮੈਂ ਆਪਦੇ ਯਾਰ ਮਨਪ੍ਰੀਤ ਬਾਈ ਕੇ ਘਰੇ, ਲਾਲੀ ਕੰਡੇ ਕੋਲੇ, ਤੇ ਉਹਦੇ ਨਾਲ ਵੀ ਤੁਹਾਨੂੰ ਰੂਬਰੂ ਕਰਾਉਣੇ ਆ। ਪੁਰਾਣੀਆਂ ਯਾਦਾਂ ਸਾਡੀਆਂ ਦੁਬਈ ਵਾਲੀਆਂ ਉਹ ਤਾਜ਼ੀਆਂ ਕਰਦੇ ਆ। ਆਜੋ ਕਰਾਂ ਚੱਲਦੇ ਆ ਬਾਈ ਕੋਲੇ। ਹੋਰ ਸੁਣਾਓ ਜੀ, ਵਧੀਆ ਠੀਕ ਠਾਕ, ਚੜ੍ਹਦੀ ਕਲਾ, ਕੰਮ ਕਾਰ ਕਿਵੇਂ ਚੱਲ ਰਿਹਾ?
ਠੀਕ ਹੈ ਜੀ, ਠੀਕ ਹੈ, ਆਪਣੇ ਸੁਣਾਓ। ਵਧੀਆ ਜੀ, ਵਧੀਆ ਟੌਪ ਦਾ ਜੀ।
ਅੱਛਾ ਜੀ, ਕਾਛੀ ਤਾਂ ਨਹੀਂ ਇੱਥੇ ਆਇਆ, ਤੇ ਆਪਣਾ ਯਾਰ ਮਿਲ ਗਿਆ ਸਾਨੂੰ, ਪਤਲਾ ਆਇਆ ਮੁੰਡਾ। ਹੋਰ ਸੁਣਾਓ ਜੀ, ਤੁਹਾਨੂੰ ਬਹੁਤ ਸਾਰੀਆਂ ਵਧਾਈਆਂ ਜੀ।
ਵਧੀਆ ਜੀ, ਤੁਸੀਂ ਦੱਸੋ? ਤੁਹਾਨੂੰ ਵੀ ਜੀ।
ਲਓ ਜੀ, ਜਲਦੀ ਜਿਹੜੀਆਂ ਕੀ ਕਹਿੰਦੇ ਸ਼ਹਿਨਾਈਆਂ ਵੱਜਣ ਵਾਲੀਆਂ, ਮੁੰਡੇ ਦਾ ਰਿਸ਼ਤਾ ਹੋ ਗਿਆ ਪੱਕਾ, ਤੇ ਮੁੰਡੇ ਦੇ ਚਿਹਰੇ ਤੇ ਤੁਸੀਂ ਖੁਸ਼ੀ ਵੇਖੋ ਯਾਰ, ਹੋਰ ਗੱਲਾਂ ਦੀਆਂ ਗੱਲਾਂ।
ਹਾਂ,
ਕਦੋਂ ਦਿਖਾ ਰਿਹਾ ਫਿਰ ਵਿਆਹ?
ਕਣਕਾਂ ਵੱਢ ਕੇ।
ਕਣਕਾਂ ਵੱਢ ਕੇ ਗਰਮੀ 'ਚ।
ਹੂੰ।
ਸਤਿ ਸ੍ਰੀ ਅਕਾਲ ਜੀ।
ਗਰਮੀ ਚ।
ਹੋਰ ਸਾਬੀ ਸੈੱਟ ਆ? ਉਰੇ ਆ।
ਮੇਰਾ ਯਾਰ ਮਿਲ ਗਿਆ ਮੈਨੂੰ, ਮੇਰੇ ਨਾਲ ਪੜ੍ਹਦਾ ਹੁੰਦਾ ਸੀ ਸਾਬੀ, ਤੇ ਮੈਂ ਸੁਣਿਆ ਕਿ ਪੰਚਾਇਤ ਮੈਂਬਰ ਵੀ ਹੈ।
ਹਾਂਜੀ।
ਵੈਰੀ ਗੁੱਡ ਯਾਰ। ਤੇ ਉਮਰ ਤੇਰੀ ਕਿੰਨੀ ਹੋ ਗਈ ਸਾਬੀ ਹੁਣ?
ਉਮਰ ਹੋ ਗਈ ਬਈ 29 ਸਾਲ। ਹੂੰ।
ਬਹੁਤ ਵਧੀਆ ਗੱਲ ਹੈ ਯਾਰ, ਛੋਟੀ ਜਿਹੀ ਉਮਰ ਦਾ ਮੁੰਡਾ, ਵੈਸੇ ਉਮਰ ਤਾਂ ਵਾਹ ਪਰ ਲੱਗਦਾ ਜਮਾ ਛੋਟਾ ਜਿਹਾ ਹੀ ਹੈ।
ਨਹੀਂ, ਮੇਰੇ ਮਾਤਾ ਜੀ ਮੈਂਬਰ ਹੈ, ਮੈਂ ਨਹੀਂ।
ਮਾਤਾ ਜੀ ਬਣਿਆ, ਚੱਲ ਫਿਰ ਕਮਾ ਸਾਂਭਦਾ ਤੂੰ ਹੀ ਹੈ।
ਹਾਂਜੀ। ਹਾਂਜੀ ਹਾਂਜੀ।
ਚਲੋ ਫਿਰ ਵੀ ਵਧੀਆ ਗੱਲ ਹੈ, ਅਤਵਾਰੀ ਤਾਂ ਲੋਕਾਂ ਨੇ ਕਰੀ ਹੈ ਤੇਰੇ ਤੇ ਫਿਰ ਯਾਰ, ਜਾਣਾ ਤਾਂ ਤੈਨੂੰ ਪੈਂਦਾ ਬਾਹਰ ਅੰਦਰ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਹੋਰ ਕੋਈ ਸੇਵਾ?
ਬਸ ਮਿਹਰਬਾਨੀ ਜੀ।
ਇੱਕ ਵਾਰੀ ਹੋਰ ਤੈਨੂੰ ਵਧਾਈਆਂ, ਤੇ ਬਸ ਆਈਂ ਪਿੰਡ ਦੇ ਜਿਹੜੇ ਵਧੀਆ ਵਧੀਆ ਕੰਮ ਕਰਦੇ ਰਹੋ ਯਾਰ, ਕਿ ਨਹੀਂ?
Thank. ਠੀਕ ਹੈ ਜੀ, ਮਿਹਰਬਾਨੀ।
ਮਿਲਦੇ ਆ ਫਿਰ, ਦੱਸ ਦੇ ਚਾਹ ਪਾਣੀ।
ਓਕੇ। ਬਸ ਜੀ, ਮਿਹਰਬਾਨੀ।
ਮੈਂ ਨਾਨਕੇ ਆਇਆ, ਤੂੰ ਨਹੀਂ, ਮੈਨੂੰ ਤਾਂ ਕੀ ਪੁੱਛਣਾ ਸੀਗਾ।
ਹਾਂਜੀ। ਨਹੀਂ ਨਹੀਂ, ਮੈਂ ਪੁੱਛ ਲੈਂਦਾ।
ਠੀਕ ਹੈ। ਅੱਛਾ ਜੀ, ਹੁਣ ਆਉਣੇ ਆਪਾਂ ਉਸੇ ਗੱਲ ਤੇ ਫੇਰ, ਤੇ ਪਤਲੇ ਮੁੰਡੇ ਨਾਲ ਮਿਲਾਉਣ ਲੱਗੇ ਆ। ਹਾਂਜੀ, ਹੁਣ ਤੁਸੀਂ ਗਰਮੀ ਦੇ ਵਿੱਚ ਕਰਾਉਂਗੇ ਵਿਆਹ ਫਿਰ ਪੂਰਾ?
ਹਾਂਜੀ ਹਾਂਜੀ, ਪੱਕੀ ਗੱਲ, ਸਵਾਲੋ।
ਪੱਕੀ ਗੱਲ ਹੈ? ਸਵਾਲੀਏ ਕੋਟ ਪੈਂਟ ਫਿਰ ਧੱਫੜ ਹੋ ਜਾਣਗੇ ਕੋਟ ਪੈਂਟ ਨਾਲ। ਚੱਲ ਵਧੀਆ ਗੱਲ ਹੈ। ਤੇ ਬਾਕੀ ਪਿੰਡ ਅਸੀਂ ਦੱਸ ਨਹੀਂ ਸਕਦੇ ਕਿਉਂਕਿ ਅੱਜ ਕੱਲ੍ਹ ਤੁਹਾਨੂੰ ਪਤਾ ਵੀ ਭਾਨੀ ਸ਼ਾਨੀ ਵੱਜ ਸਕਦੀ ਕਿ ਨਹੀਂ, ਕੋਈ ਡਰ ਨਹੀਂ?
ਨਹੀਂ, ਅਜੇ ਡਰ ਹੈਗਾ, ਪੜ੍ਹਦਾ ਹੀ।
ਪੜਦਾ ਚੰਗਾ ਨਾ, ਹਾਂ ਪੜਦਾ ਹੀ ਚੰਗਾ। ਅੱਜ ਕੱਲ੍ਹ ਤੁਹਾਨੂੰ ਪਤਾ ਵੀ ਰਿਸ਼ਤੇ ਆ ਨਾ ਜਿਹੜੇ ਕੱਚੇ ਧਾਗੇ ਵਾਂਗੂ ਹੋਏ ਪਏ ਆ, ਤੇ ਭਰੋਸਾ ਹੀ ਕੋਈ ਨਹੀਂ। ਬਾਕੀ ਮੁੰਡਾ ਸਾਡਾ ਸ਼ਰੀਫ ਹੈ ਬਾਈ, ਤੇ ਬਾਕੀ ਤੁਹਾਨੂੰ ਪਤਾ ਹੀ ਫਿਟਨੈਸ ਪਤਲਾ ਹੀ ਹੈ। ਕਿੰਨਾ ਹੋਊਗਾ 35 40 ਕਿਲੋ ਭਾਰ ਨਾ?
ਹਾਂ, 45 ਕਿੱਲੋ, 45।
ਇੱਕ ਕੁਇੰਟਲ, ਇੱਕ ਕੁਇੰਟਲ। ਚੱਲ ਠੀਕ ਆ, ਮਿਲਦੇ ਆ ਫਿਰ।
ਠੀਕ ਹੈ ਬਾਈ।
ਓਕੇ ਠੀਕ ਹੈ ਜੀ। ਹੋਰ ਸੁਣਾਓ, ਵਧੀਆ ਨਾ ਸਾਰੇ ਘਰੇ? ਕਿਵੇਂ ਕੀ ਆ ਰਹੇ ਸੀ?
ਭਾਨੀ ਮਾਰਨ ਵਾਲੇ ਬੰਦਾ ਹੁੰਦਾ ਜੀ।
ਅੱਛਾ, ਕਿਹੜੀ ਗੱਲ ਪਿੱਛੇ?
party ਦਾ ਕਰਦਾ ਨਹੀਂ, ਕਹਿੰਦਾ ਮੈਂ ਖਵਾਊਂਗਾ ਕੁਛ, ਖਵਾਇਆ ਤਾਂ ਇਹਨੇ ਹੈ ਨਹੀਂ।
ਨਹੀਂ ਵੀ ਇਹ ਤਾਂ ਗਲਤ ਗੱਲ ਹੈ ਤੇਰੀ ਬਾਈ, party ਤਾਂ ਕਰ ਯਾਰ।
ਕਿਵੇਂ?
ਇਹ ਕਹਿੰਦੇ ਵੀ ਭਾਨੀ ਮਾਰਨ ਵਾਲੀ ਗੱਲ ਹੀ ਹੈ, ਕਿਉਂਕਿ party ਤਾਂ ਕਰਦਾ ਨਹੀਂ।
party ਕਰ ਦਿਆਂਗੇ, ਕਰ ਦਿਆਂਗੇ, ਕਰ ਦਿਆਂਗੇ,
ਕਰ ਯਾਰ party, ਤੇਰਾ ਹੱਕ ਬਣਦਾ। ਹੁਣ ਤਾਂ ਐਡੀ ਵੱਡੀ ਖੁਸ਼ੀ ਦਾ ਮੌਕਾ ਆਇਆ ਘਰੇ ਯਾਰ,
ਕਰ ਦਿਆਂਗੇ, ਕਰ ਦਿਆਂਗੇ party.
ਹੋਰ ਯਾਰ ਕਰਿਓ।
ਹਾਂ, ਕਰ।
ਚਲੋ ਹੁਣ ਕਾਛੀ ਨੂੰ ਵੇਹਣੇ ਆ। ਮੈਂ ਉਹਨਾਂ ਚਿਰ ਮਨਪ੍ਰੀਤ ਬਾਈ ਦੁਕਾਨ ਤੇ ਜਾਇਆ ਵਾਂ, ਲਾਲੀ ਬਾਈ ਦੀ ਤੇ ਜੇ ਹੋਇਆ ਤਾਂ ਚੱਲਦੇ ਆ ਉਹੀ ਰਸਤੇ ਜਿਹੜੇ ਆਪਾਂ video ਦਿਖਾਏ ਸੀ। ਬਾਕੀ ਇੱਕ ਗੱਲ ਹੋਰ ਆ, ਇੱਥੇ ਨਾ ਭੀਟੀ ਵਾਲੇ ਮਤਲਬ ਕਈ ਬੰਦੇ ਹੈਗੇ ਜਿਨ੍ਹਾਂ ਨੇ ਮਤਲਬ ਪੁਰਾਣਾ ਹਜੇ ਤੱਕ ਜਿਹੜਾ ਆਪਣਾ ਹੈਗਾ ਫੋਟੋਆਂ ਜਾਂ video ਪੁਰਾਣੀਆਂ ਸੰਭਾਲ ਕੇ ਰੱਖੀਆਂ। ਸਤਿ ਸ੍ਰੀ ਅਕਾਲ ਜੀ, ਹੋਰ ਤਕੜੀ ਸਿਹਤ ਜੀ? ਤੇ ਜਿਵੇਂ ਪੁਰਾਣੀਆਂ ਵਿਆਹ ਵਾਲੀਆਂ ਮੂਵੀਆਂ ਜਾਂ ਪੁਰਾਣੀਆਂ ਫੋਟੋਆਂ ਜਿਹੜੀਆਂ ਮਤਲਬ ਸੰਨ 80 ਆਪਣੇ 1980 ਵਾਲੀਆਂ ਜਾਂ ਕੋਈ ਉਹਦੇ ਲਾਗੇ ਤਾਗੇ ਵਾਲੀਆਂ ਹੋਣਗੀਆਂ, ਉਹ ਵੀ ਆਪਾਂ ਲਵਾਂਗੇ ਤੇ YouTube 'ਤੇ ਪੋਸਟ ਕਰਾਂਗੇ, ਉਹ ਵੀ ਤੁਹਾਨੂੰ ਦਿਖਾਵਾਂਗੇ ਪੁਰਾਣੇ ਵਿਆਹ ਕਿਵੇਂ ਹੁੰਦੇ ਸੀਗੇ। ਸਾਰੀਆਂ ਚੀਜ਼ਾਂ ਜਦੋਂ ਬਰਾਤ ਜਾਂਦੀ ਸੀ ਤਾਂ ਪਿੰਡ ਤੋਂ ਕੁਛ ਬਾਟ ਦੂਰ ਜਿਹੜਾ ਰੋਕ ਲਿਆ ਜਾਂਦਾ ਸੀ ਤੇ ਠੰਡਾ ਠੁੰਡਾ ਪਿਆ ਕੇ ਫਿਰ ਬਰਾਤ 'ਚ ਐਂਟਰ ਹੁੰਦੇ ਹੁੰਦੇ ਸੀਗੇ। ਤੇ ਉਹ ਸਾਰੀਆਂ video ਆਪਾਂ ਲਵਾਂਗੇ ਤੇ ਫਿਰ ਆਪਾਂ ਤੁਹਾਨੂੰ ਦੱਸਿਆ ਵੀ ਚੈਨਲ 'ਤੇ ਪਾਵਾਂਗੇ। ਹਾਂਜੀ, ਕਾਸ਼ਦੀਪ ਜੀ ਸਾਨੂੰ ਮਿਲ ਹੀ ਗਏ। ਹਾਂ ਬਈ, ਫੋਨ ਨਹੀਂ ਚੱਕਦਾ, ਕਿੱਥੇ ਬਿਜੀ ਸੀਗਾ?